ਗੜਸ਼ੰਕਰ ਨੇੜਲੇ ਪਿੰਡ ਮੋਰਾਵਾਲੀ ਦੀ ਲੜਕੀ ਪ੍ਰਿਯੰਕਾ ਦਾਸ ਨੇ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਤੇ ਭਾਰਤੀ ਤਿਰੰਗਾ ਲਹਿਰਾ ਕੇ ਪੰਜਾਬ ਅਤੇ ਭਾਰਤ ਦਾ ਨਾਂ ਰੋਸ਼ਨ ਕੀਤਾ ਹੈ। ਪ੍ਰਿਯੰਕਾ ਦਾਸ ਹਾਲ ਹੀ 'ਚ ਅਫਰੀਕਾ ਲਈ ਰਵਾਨਾ ਹੋਈ ਸੀ। ਪ੍ਰਿਯੰਕਾ ਦਾਸ ਨੂੰ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜਸ਼ੰਕਰ ਦੀ Ex Serviceman Social Welfare Trust Garhshankar ਅਤੇ ਇਲਾਕੇ ਦੇ ਪਤਵੰਤੇ ਸੱਜਣਾ ਵੱਲੋਂ ਆਰਥਿਕ ਸਹਿਯੋਗ ਦਿੰਦੇ ਹੋਏ ਸ਼ੁਭਕਾਮਨਾ ਨਾਲ ਅਫਰੀਕਾ ਭੇਜਿਆ ਗਿਆ ਸੀ। ਇਸ ਤੋਂ ਇਲਾਵਾ ਥੋੜ੍ਹੇ ਸਮੇਂ ਵਿੱਚ ਹੀ ਉਹ ਅਫਰੀਕਾ ਪਹੁੰਚੀ। ਪ੍ਰਿਯੰਕਾ ਦਾਸ ਨੇ 19,340 ਫੁੱਟ ਦੀ ਉਚਾਈ ਵਾਲੀ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਕਿਲੀਮੰਜਾਰੋ ਨੂੰ ਸਰ ਕੀਤਾ ਅਤੇ ਭਾਰਤ ਦਾ ਤਿਰੰਗਾ ਝੰਡਾ ਲਹਿਰਾਇਆ। ਗੜਸ਼ੰਕਰ ਨੇੜਲੇ ਪਿੰਡ ਮੋਰਾਵਾਲੀ ਦੀ ਲੜਕੀ ਪ੍ਰਿਯੰਕਾ ਦਾਸ ਨੇ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਤੇ ਭਾਰਤੀ ਤਿਰੰਗਾ ਲਹਿਰਾ ਕੇ ਪੰਜਾਬ ਅਤੇ ਭਾਰਤ ਦਾ ਨਾਂ ਰੋਸ਼ਨ ਕੀਤਾ ਹੈ। ਪ੍ਰਿਯੰਕਾ ਦਾਸ ਹਾਲ ਹੀ 'ਚ ਅਫਰੀਕਾ ਲਈ ਰਵਾਨਾ ਹੋਈ ਸੀ। ਪ੍ਰਿਯੰਕਾ ਦਾਸ ਨੂੰ ਸ਼ਹੀਦੇ ਆਜਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜਸ਼ੰਕਰ ਦੀ Ex Serviceman Social Welfare Trust Garhshankar ਅਤੇ ਇਲਾਕੇ ਦੇ ਪਤਵੰਤੇ ਸੱਜਣਾ ਵੱਲੋਂ ਆਰਥਿਕ ਸਹਿਯੋਗ ਦਿੰਦੇ ਹੋਏ ਸ਼ੁਭਕਾਮਨਾ ਨਾਲ ਅਫਰੀਕਾ ਭੇਜਿਆ ਗਿਆ ਸੀ। ਇਸ ਤੋਂ ਇਲਾਵਾ ਥੋੜ੍ਹੇ ਸਮੇਂ ਵਿੱਚ ਹੀ ਉਹ ਅਫਰੀਕਾ ਪਹੁੰਚੀ। ਪ੍ਰਿਯੰਕਾ ਦਾਸ ਨੇ 19,340 ਫੁੱਟ ਦੀ ਉਚਾਈ ਵਾਲੀ ਅਫਰੀਕਾ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਕਿਲੀਮੰਜਾਰੋ ਨੂੰ ਸਰ ਕੀਤਾ ਅਤੇ ਭਾਰਤ ਦਾ ਤਿਰੰਗਾ ਝੰਡਾ ਲਹਿਰਾਇਆ।